ਚੱਲੀਏ ਘਰੇ, ਬਾਹਲੇ ਦਿਨ ਹੋ ਗਏ ਸੀ, ਉੱਤੋਂ ਬੱਦਲਬਾਈ ਹੋ ਰਹੀ ਹੈ, ਮਸਾਂ ਤੂੜੀ ਵਾਲੀ ਮਸ਼ੀਨ ਮਿਲੀ ਆ ਹਨਾ। ਚੱਲ, ਆਹ ਟਾਕੀ ਵੀ ਖੁੱਲੀ ਪਈ ਹੈ, ਜਵਾਕ ਜਿਹਾ ਮੈਨੂੰ ਲੱਗਦਾ ਸਕੂਲ ਗਿਆ ਸੀ, ਉਹ ਆ ਗਿਆ ਹੋਣਾ, ਡਾਕ ਹੀ ਨਹੀਂ ਗਿਆ ਜਵਾਕ ਜਿਹਾ। ਆਇਆ ਨਾ, ਦੋ ਚਾਰ ਟਰਾਲੀਆਂ ਤੂੜੀ ਦੀਆਂ ਹੋਣਗੀਆਂ ਯਾਰ, ਕਿਹੜੇ ਬੰਦੇ ਪੁੱਛਾਂਗੇ? ਉਹ ਤਾਂ ਕਹਿੰਦੇ ਬੰਦੇ ਪੁੱਛ ਲਓ ਮਸ਼ੀਨ ਵਾਲੇ ਤਾਂ ਕਹਿੰਦੇ। ਓਏ ਆਪਾਂ ਜਵਾਕ ਜੇ ਨੂੰ ਲਾ ਲਾਂਗੇ, ਇਹਨੂੰ ਲਾ ਲਾਂਗੇ, ਆਪਾਂ ਪਾ ਦਾਂਗੇ ਦੋ ਚਾਰ ਟਰਾਲੀਆਂ ਦਾ ਕੀ, ਆਪਾਂ ਅੰਦਰ ਆਪ ਹੀ ਪਾ ਦਿੰਦੇ ਹਾਂ।
ਕਹਿੰਦਾ ਕਿ ਮੈਂ ਤੂੜੀ ਵਾਲੀ ਮਸ਼ੀਨ ਪੁੱਛ ਕੇ ਆਉਣਾ। ਕਿਹੜਾ ਵੇਲਾ ਹੋ ਗਿਆ ਗਏ ਨੂੰ, ਪਾ ਕੇ ਗਿਆ ਚਿੱਟੇ। ਕਿਹੜੇ ਤੂੜੀ ਵਾਲੀ ਮਸ਼ੀਨ ਪੁੱਛਣ ਗਿਆ ਹੋਣਾ? ਐਂ ਕਰਦਾ ਜਿਵੇਂ 15 ਕਿੱਲੇ ਦਾ ਮਾਲਕ ਹੁੰਦਾ, ਉੱਥੇ ਬਹਿ ਗਿਆ ਉਹ ਜਾ ਕੇ ਖੂੰਜੇ ਤੇ ਗੁਰਦੁਆਰੇ। ਲੈ, ਆ ਆਉਂਦਾ ਮਟਕ ਮਟਕ ਕਰਦਾ, ਬਾਬਾ ਬਚ ਰਹੀ ਤੇ ਸੁਣ ਜਾਂਦਾ ਤੇ ਖੜੀ ਫੜ ਲੈਂਦਾ ਗੁੱਤੋਂ ਮੈਨੂੰ।
ਮੈਂ ਤੈਨੂੰ ਐਂ ਕਹਿੰਦਾ ਸੀ।
ਹਾਂ, ਕਿੱਧਰੋਂ ਆਣਾ ਤੁਸੀਂ?
ਆ ਕਿਵੇਂ ਭਰਿੰਡੀਆਂ ਜਿਹੀਆਂ ਚੀਰੀ ਨਹੀਂ ਐ?
ਨਾ ਗਏ ਤਾਂ ਤੁਸੀਂ ਤੂੜੀ ਵਾਲੀ ਮਸ਼ੀਨ ਨੂੰ ਪੁੱਛਣ ਸੀ, ਇੰਨਾ ਚਿਰ ਲਾ ਆਏ।
ਮਸ਼ੀਨ ਤਾਂ ਮਿਲ ਗਈ।
ਮਿਲ ਗਈ?
ਹਾਂ।
ਫਿਰ ਮੈਂ ਸਬਜ਼ੀ ਸੁਬਜ਼ੀ ਬਣਾ, ਰੋਟੀ ਟੁੱਕ ਕਰਨਾ ਹੋਊ ਨਾ ਮੈਨੂੰ।
ਹਾਂ, ਉਹ ਮੈਨੂੰ ਐਂ ਕਹਿੰਦੇ, ਬੰਦੇ ਬੁੰਦੇ ਪੁੱਛ ਲਾ ਕਹਿੰਦੇ।
ਤੇ ਫਿਰ ਤੂੰ ਪੁੱਛ ਲੈ ਬੰਦੇ।
ਕਿਉਂ, ਬੰਦੇ ਕਾਹਦੇ ਪੁੱਛ ਲਾਂ ਮੈਂ? ਮੇਰੀ ਗੱਲ, ਤਿੰਨ ਢਾਈ ਟਰਾਲੀਆਂ ਤੂੜੀ ਦੀਆਂ ਬਣਗੀਆਂ ਆਪਣੇ
ਨਾ ਫਿਰ ਬੰਦੇ ਕੀ ਕਰਦੇ ਹੁੰਦੇ ਆ? ਕਹਿੰਦੇ ਬੰਦੇ ਪੁੱਛ ਲੈ, ਬਣਾਉਣੀ ਤਾਂ ਮਸ਼ੀਨ ਤੂੜੀ ਨੇ।
ਹਾਂ, ਬੰਦੇ ਕੀ ਕਰਦੇ ਹੁੰਦੇ ਆ? ਬੰਦੇ ਤੈਨੂੰ ਨਹੀਂ ਪਤਾ ਹੁਣ ਕੀ ਕਰਦੇ ਆ। ਤੂੜੀ ਅੰਦਰ ਨਹੀਂ ਪਾਏਗੀ ਸਵਾਦ ਚ।
ਤੇ ਫਿਰ ਹਾਂ, ਫਿਰ ਤਾਂ ਪੁੱਛ ਲਾ ਯਾਰ, ਤੂੜੀ ਅੰਦਰ ਨਾਲ ਦੀ ਨਾਲ ਚੱਕੀ ਜਾਊ ਨਾ, ਸਮਝੂਗੀ ਵਧੀਆ।
ਮੇਰੀ ਗੱਲ ਸੁਣ, ਆਪਾਂ ਪੁੱਛ ਕੇ ਕੀ ਲੈਣਾ? ਮੇਰੀ ਗੱਲ, 300-350 ਰੁਪਿਆ ਟਰਾਲੀ ਦਾ ਲੈਂਦਾ ਪਾਉਣ ਵਾਲੇ। ਤਿੰਨ ਟਰਾਲੀਆਂ ਹੀ ਆ, 1000 ਰੁਪਿਆ ਬਣੂਗਾ, ਉਹੀ 1000 ਰੁਪਿਆ ਆਪਣੇ ਘਰੇ ਕੰਮ ਆ ਜੂ।
1000 ਰੁਪਏ ਤਾਂ ਕਹਿ ਤਾ, ਮੈਂ ਵੀ ਤੇਥੋਂ ਪੈਸੇ ਮੰਗੇ ਸੀ ਲੀੜਿਆਂ ਨੂੰ ਦੇ ਆਂਦਾ।
ਮੇਰੀ ਗੱਲ ਸੁਣ।
ਤੂੜੀ ਤਾਂ ਤੂੰ ਮੈਨੂੰ ਸੁਣਾਈ ਕਰਤੀ ਆ ਕਿ ਤੂੜੀ ਪਵਾ ਦੇ।
ਤੈਨੂੰ ਮੈਂ ਲੀੜਿਆਂ ਨੂੰ ਪੈਸੇ ਦੇ ਦੂੰਗਾ, ਪਹਿਲਾਂ ਮੇਰੀ ਗੱਲ ਸੁਣ, ਜਦੋਂ ਤੂੜੀ ਆ ਜਾਣ ਦੇ ਤੇ ਤੂੜੀ ਪਵਾਓ ਅੰਦਰ, ਲੀੜੇ ਲੂੜੇ ਤਾਂ ਆਪਾਂ ਫੇਰ ਲਿਆਵਾਂਗੇ, ਦੋ ਦਿਨ ਖੜ ਕੇ ਵੀ ਆ ਜਾਣਗੇ।
ਮੈਂ ਤੂੜੀ ਕਿਵੇਂ ਪਵਾ?
ਮੇਰੀ ਗੱਲ ਸੁਣ।
ਹਾਂ।
ਨਾ ਜਵਾਕ ਜਿਹਾ ਕਿੱਥੇ ਹੈ?
ਜਵਾਕ ਤਾਂ ਅੰਦਰ ਪੜ੍ਹੀ ਜਾਂਦਾ।
ਅੰਦਰ ਪੜ੍ਹੀ ਜਾਂਦਾ ਨਹੀਂ।
ਨਾ, ਪੜ੍ਹਾਈ ਦਾ ਜ਼ੋਰ ਚੱਲਦਾ ਫਿਰ ਜਵਾਕ ਦਾ ਤਾਂ ਹੁਣ।
ਮੇਰੀ ਗੱਲ ਸੁਣ।
ਸਟਾਰਟ ਹੋਈ ਹੈ ਨਾ ਹੁਣ ਫਿਰ ਛੇਵੀਂ ਕਲਾਸ ਦੀ ਪੜ੍ਹਾਈ ਉਹਦੀ।
ਛੇਵੀਂ ਕਲਾਸ ਦੇ, ਉਹਨਾਂ ਕੋਲੇ ਟਰਾਲੀ ਇੱਕੋ ਰਹਿੰਦੀ ਹੈ, ਕਹਿੰਦੇ ਉਦੋਂ ਮੁੜ ਕੇ ਤੁਹਾਡੇ ਕੋਲੇ ਆ ਗਏ ਸੀ।
ਫਿਰ ਤੂੰ ਬੰਦੇ ਪੁੱਛ ਲੈ, ਕਾਹਨੂੰ
ਬੰਦੇ ਯਾਰ ਪੁੱਛ ਲੈ, ਉਹੀ ਗੱਲ ਯਾਰ, ਬੰਦਾ ਯਾਰ ਹੁਣ ਮੈਂ
ਮੈਂ ਕਹਿੰਦੀ ਸੀ ਮੈਂ ਰੋਟੀ ਟੁੱਕ ਕਰੂੰ ਕਿ ਫਿਰ ਤੂੜੀ ਪਵਾਊਂ, ਫਿਰ ਇੱਕ ਕੰਮ ਹੀ ਹੋਊਗਾ।
ਲੈ, ਇੱਕੋ ਗੱਲ ਹੈ, ਕਹਿੰਦੀ ਮੈਂ ਰੋਟੀ ਟੁੱਕ ਕਰੂੰਗੀ। ਰੋਟੀ ਟੁੱਕ ਕਿਹਦਾ ਕਰਨਾ? ਆਪਾਂ ਦੋ ਜਣੇ ਆ, ਰੋਟੀ ਆਪਾਂ ਖਾ ਕੇ ਮੰਨ ਜਾਂਗੇ ਬਸ।
ਫਿਰ ਥੱਕੀ ਤਾਂ ਹੋਣਾ ਨਹੀਂ ਨਾ ਕੰਮ।
ਹਾਂ, ਹੋਣਾ ਨਹੀਂ ਐ।
ਬੜੇ ਪੰਗੇ ਚ ਫਸੀ ਆ ਮੈਂ ਤਾਂ।
ਦੋ ਤਿੰਨ ਟਰਾਲੀਆਂ, ਮੇਰੀ ਗੱਲ ਸੁਣ, ਦੋ ਤਿੰਨ ਟਰਾਲੀਆਂ ਖਾਤਰ ਵੀ ਟਾਈਮ ਨਹੀਂ ਤੁਹਾਡੇ ਕੋਲੇ।
ਚੱਲ ਕੋਈ ਨਹੀਂ, ਫਿਰ ਦੇਖਦੇ ਆ, ਸਟਾ ਤਾਂ ਲੈ ਕੇ ਨਾ, ਕੋਈ ਨਹੀਂ ਫਿਰ।
ਹਾਂ, ਮੈਂ ਸਟਾਉਣਾ, ਠੀਕ ਹੈ।
ਹਾਂ, ਸਟਾ ਲੈ।
ਤੇ ਨਾਲੇ ਇੱਕ ਗੱਲ ਹੋਰ ਹੈ, ਮੈਂ ਤੈਨੂੰ ਐਂ ਕਹਿੰਦਾ ਸੀ, ਉਹਦੇ ਘਰੇ ਨਾ, ਉਹਨਾਂ ਕੋਲ ਡਰਾਈਵਰ ਵੀ ਐਸੇ ਮੈਸੇ ਆ, ਕਿਸੇ ਕਾਲਜ ਚ ਮਾਰ ਦੇਂਗੇ, ਆਪਾਂ ਬਾਹਰ ਕੀ ਲਹਾ ਲਾਂਗੇ।
ਬਾਹਰ ਗਏ?
ਹਾਂ।
ਐਡੀ ਬਾੜ ਤੂੜੀ ਕੌਣ ਲਿਆਊਗਾ?
ਲਿਆਊਗਾ ਲੈ, ਹੁਣ ਤੁਸੀਂ ਮੈਨੂੰ ਚਕਾਈ ਚੱਲੇ, ਆਪਾਂ ਬਾਰੀ ਨਾਲ ਚੱਕੀ ਆਵਾਂਗੇ, ਇੱਕ ਤੇ ਤੂੰ ਚੱਕ ਲੈ ਫਿਰ ਕਿਤੇ ਨੂੰ।
ਨਾ ਮੇਰੇ ਪਿਓ ਨੇ ਉਹਦੇ ਇਹ ਗੱਲ ਕਰੀ ਸੀ ਵੀ ਮੈਂ ਸਾਡੀ ਕੁੜੀ ਨੇ ਤੂੜੀ ਤੰਦਾ ਨਹੀਂ ਧੋਣਾ, ਨਾ ਗੋਹਾ ਕੂੜਾ ਨਹੀਂ ਕਰਨਾ, ਤੇ ਅੱਜ ਤੂੰ ਇਹ ਤਾਂ ਬੜੇ ਕੰਮ, ਤੂੰ ਤਾਂ ਤਿੰਨੋਂ ਦਿਨ ਟੁੱਟੇ ਛਿੱਤਰ ਵਾਂਗੂ ਤੁਸੀਂ ਤਾਂ ਵੱਧਦੇ ਜਾਂਦੇ ਹੋ।
ਮੇਰੀ ਗੱਲ ਸੁਣ, ਤੇਰੇ ਪਿਓ ਨੇ ਤਾਂ ਐਂ ਵੀ ਕਹੂ ਸਾਡਾ ਪ੍ਰਾਹੁਣਾ ਚਿੱਟੇ ਪਾ ਕੇ ਰੱਖਦਾ ਹੈ, ਤੇ ਮੈਂ ਤਾਂ ਚਿੱਟੇ ਪਾਈ ਬੈਠਾ ਫਿਰ ਹੁਣ।
ਤੇ ਫਿਰ ਚਿੱਟੇ ਬੱਕ ਰੱਖਦਾ, ਮੇਰੀ ਤਾਂ ਗੱਲ ਤੁਹਾਡੇ ਨਾਲ ਪੱਕੀ ਹੋਈ ਸੀ ਨਾ।
ਲੈ ਪੱਕੀ ਹੋਈ ਸੀ, ਕੰਮ ਦਾ ਕੋਈ ਡਰ ਨਹੀਂ ਹੁੰਦਾ ਵਾਲੀ। ਮੇਰੀ ਗੱਲ ਸੁਣ, 350 ਰੁਪਿਆ ਟਰੈਲੀ ਦਾ ਕਹਿੰਦੇ ਆ, ਤੂੰ ਆਪ ਹੀ ਹਿਸਾਬ ਲਾ ਵੀ ਕਿੰਨੇ ਰੁਪਏ ਬਣ ਜਾਣਗੇ। ਮੈਨੂੰ ਤਾਂ ਕੀ ਹੈ, ਜੇ ਆਖੇ ਮੈਂ ਤਾਂ ਉਹਨਾਂ ਕੋਲੇ ਵਗ ਜਾਣਾ।
ਜਾਂ ਮੈਂ ਤਾਂ ਲੈਂਦੀ ਨੀ ਲੀੜੇ ਨੂੰ ਹਜ਼ਾਰ, ਉਹਨਾਂ ਨੂੰ ਦੇ ਦੇ। ਤੂੰ ਤਾਂ ਬੜੀ ਮੇਰੇ ਤਾਂ ਤੁਸੀਂ ਮਰਨ ਵਾਲੀ ਕਰ ਦੋਗੇ, ਮੈਂ ਕਿਵੇਂ ਕੰਮ ਕਰੂੰਗੀ? ਮਾੜਾ ਮੋਟਾ ਦਿਮਾਗ ਲਾ ਤੂੰ ਵੀ, ਵੀ ਗੱਲ ਕੀ ਹੋਈ ਸੀ ਤੁਹਾਡੇ ਨਾਲ ਉਹਦੇ।
ਲੈ ਉਹਦੇ ਗੱਲ ਹੋਈ ਸੀ, ਉਹਦੇ ਗੱਲ ਹੋਈ ਸੀ, ਐ ਨਹੀਂ ਗੱਲ ਚੱਲਦੀ। ਮੇਰੀ ਗੱਲ ਸੁਣ।
ਉਹ ਗੱਲ ਦਿਮਾਗ ਚੋਂ ਨਿਕਲ ਗਈ ਉਹਦੇ ਵਾਲੀਆਂ, ਜਦੋਂ ਉਹਦੇ ਤਾਂ ਕਹਿੰਦੇ ਸੀ ਹਾਂ ਨਾ ਅਸੀਂ ਤਾਂ ਕੁਝ ਵੀ ਨਹੀਂ ਕਰਾਉਂਦੇ ਕੁੜੀ ਤੋਂ।
ਉਹ ਯਾਰ ਮੇਰੀ ਗੱਲ ਸੁਣ, ਉਹ ਹੁਣ ਮੈਂ ਉਹਨਾਂ ਨੂੰ ਕੀ ਜਵਾਬ ਜੇ ਉਹਨਾਂ ਦਾ ਫੋਨ ਆ ਗਿਆ ਮਸ਼ੀਨ ਆਉਣ ਦਾ ਵੀ ਹਾਂ ਭਾਈ ਬੰਦੇ ਮਿਲ ਗਏ ਮੈਨੂੰ।
ਫਿਰ ਬੀਬੀ ਨੂੰ ਪੁੱਛ, ਬੀਬੀ ਨੂੰ ਪੁੱਛ ਵੀ ਬੀਬੀ ਰੋਟੀ ਟੁੱਕ ਕਰ ਲੇਂਗੀ? ਬੀਬੀ ਨਹੀਂ ਕਰਦੀ ਰੋਟੀ ਟੁੱਕ, ਦੇਖ ਲਈ ਭਾਵੇਂ ਤੂੰ।
ਬੀਬੀ ਤੂੰ ਯਾਰ ਮੇਰੀ ਗੱਲ ਸੁਣ, ਇੰਨੇ ਮੈਂ ਲਹਾਉਣਾ ਬਾਹਰ ਕੇ, ਤੂੰ ਇੰਨੇ ਰੋਟੀ ਲਾ ਲਾ ਆਪੀ, ਫਿਰ ਆਪਾਂ ਮੰਡ ਜਾਂਗੇ ਸਾਰੇ ਜਣੇ।
ਅੱਛਾ, ਰੋਟੀ ਟੁੱਕ ਵੀ ਮੈਂ ਕਰਾਂ ਤੇ ਫਿਰ ਆਪਾਂ ਮੰਨ ਜਾਂਗੇ ਸਾਰੇ।
ਹਾਂ, ਓਏ ਅੱਜ ਜਵਾਕ ਨੂੰ ਵੀ ਛੁੱਟੀ ਆ, ਨਾਲ ਜਵਾਕ ਲੱਗ ਜੂਗਾ।
ਚੱਲ ਚੰਗਾ ਦੇਖਦੇ ਆ, ਕੋਈ ਨੀ ਜਾ।
ਹਾਂ, ਉਹ ਹਨੇਰਾ ਸਵੇਰਾ ਹੋ ਜੂ ਫਿਰ ਕੀ ਹੁੰਦਾ ਹੈ? ਜੇ ਆਪਦਾ ਕੰਮ ਆ, ਆਪਦੇ ਕੰਮ ਦਾ ਫਿਰ ਕੀ ਹੁੰਦਾ ਡਰ?
ਮੈਂ ਛੋਟਾ ਨਿਆਣਾ ਵਿੱਚੇ ਵਿੱਚ ਫਿਰਦਾ ਰਹੂ ਵਿਚਾਰਾ, ਮੈਂ ਉਹਨੂੰ ਕਿਵੇਂ ਸਾਂਭੂੰਗੀ? ਤੂੜੀ ਚ ਤੂੜੀ ਪਵਾਉਂਗੀ।
ਲੈ ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਚੱਲੀ ਜਾਂਦੇ ਹੁੰਦੇ ਆ, ਜਵਾਕ ਜਵੂਕ ਵਿੱਚ ਹੀ ਚੱਲੀ ਜਾਂਦੇ ਹੁੰਦੇ ਆ, ਜਿਹਨੇ ਕੰਮ ਕਰਨਾ ਤਾਂ।
ਚੱਲ ਕੋਈ ਨੀ ਫਿਰ, ਚੱਲ ਦੇਖਦੀ ਆ, ਚਲੋ ਕਰੋ ਕੰਮ ਆਪਦਾ, ਜਾਓ।
ਹਾਂ ਹਾਂ,
ਬੜੇ ਪੰਗੇ ਚ ਸੜੀ ਆ ਮੈਂ ਤਾਂ ਪੜਾਕ ਦੇ।
ਪਹਿਲਾਂ ਮੈਂ ਕਹਿੰਦਾ ਤੈਨੂੰ ਘੁੱਟ ਕੇ ਚਾਹ ਹੀ ਬਣਾ ਲਾ, ਆ ਸਬਜ਼ੀ ਦਾ ਫੇਰ ਹੀ ਦੇਖਾਂਗੇ, ਫਿਰ ਇੰਨੇ ਉਹ ਆ ਜਾਊਗਾ, ਮੈਂ ਉੱਥੇ ਲਹਾ ਲੂ ਦੂੰਗਾ ਉਹਨਾਂ ਤੋਂ, ਤੇ ਉਦੋਂ ਬਾਅਦ ਫਿਰ ਆਪਾਂ ਲੱਗਾਂਗੇ ਅੰਦਰ ਸਿੱਟਣ।
ਹਾਂ ਦੇਖ ਲੈ ਹੁਣ ਆਖੇ ਬਣਾ ਲਾ ਕੌਫੀ ਛੇਤੀ। ਆਈ ਤਾਂ ਹੈ ਨੀ ਵੀ ਸਬਜ਼ੀ ਰੋਟੀ ਟੁੱਕ ਕਰੇ ਕਿ ਛੇਤੀ ਆਖੇ ਤੂੰ ਪਹਿਲਾਂ ਚਾਹ ਬਣਾ ਲਾ। ਪਹਿਲਾਂ ਤਾਂ ਕਹਿੰਦੇ ਰੋਟੀ ਟੁੱਕ ਕਰਦੇ ਕਰਨ ਕਰਨ ਫਿਰ ਆਪਾਂ ਤੂੜੀ ਪਾਵਾਂਗੇ, ਹੁਣ ਆਖੇ ਚਾਹ ਬਣਾ ਲਾ, ਫਿਰ ਤਾਂ ਜਦੋਂ ਟੁੱਟੇ ਛੁੱਟੇ ਨੂੰ ਤੁਸੀਂ ਤਾਂ ਵਧੀ ਜਾਂਦੇ ਹੋ। ਵੀ ਆਈ ਤਾਂ ਹੈ ਨੀ ਵੀ ਬੀਬੀ ਨੂੰ ਕਹਿ ਦੇ ਮਾੜਾ ਮੋਟਾ, ਬੀਬੀ ਵੀ ਕਰ ਲੂਗੀ, ਚੱਲ ਰੋਟੀ ਟੁੱਕ ਚਾਹ ਚੂ ਉਹੀ ਬਣਾ ਦੂੰ, ਮੈਂ ਤੈਨੂੰ ਤੂੜੀ ਸਟਾ ਦੂੰਗੀ। ਚੱਲ ਹਿੰਮਤ ਨਾ ਪਈ ਮੈਂ ਸਬਜ਼ੀ ਸੁਬਜ਼ੀ ਬਣਾਉਣੇ, ਰੋਟੀ ਚੱਲ ਬੀਬੀ ਬਣਾ ਲੂਗੀ। ਨਾ ਨਾ ਨਾ, ਬਣਾ ਵੀ ਤੂੰ ਹੀ ਕਹਿੰਦਾ ਸਾਰਾ ਕੁਛ। ਆਈ ਕਿੱਥੇ? ਮੈਂ ਵੀ ਇਹਦੇ ਪਿਓ ਨੂੰ ਫੋਨ ਲਾਉਣਾ ਹੀ ਪਊ ਮੈਨੂੰ ਵੀ ਉਹਦੇ ਗੱਲਾਂ ਤੁਸੀਂ ਕੀ ਕਰਨੀਆਂ ਸੀ, ਹੁਣ ਇਹ ਕੀ ਗੱਲਾਂ ਤੇ ਨੇ। ਇਹ ਤਾਂ ਕਹਿੰਦੇ ਤੂੜੀ ਤੰਦਾ ਵੀ ਤੂੰ, ਗੋਹਾ ਕੂੜਾ ਵੀ ਤੂੰ, ਸਾਰਾ ਕੰਮ ਹੀ ਤੂੰ ਕਰਨਾ। ਅੱਗੋਂ ਕਹਿੰਦਾ ਜਵਾਕ ਦੱਸ ਦੇ, ਜਵਾਕ ਵੀ ਨਾ ਪੜੇ, ਜਵਾਕ ਨੂੰ ਵੀ ਕਹਿੰਦਾ ਤੂੜੀ ਚ ਵਾੜਾਂਗੇ। ਜਮਾ ਨੀ ਕਰਦੇ ਅਸੀਂ ਤਾਂ।
ਲੈ, ਕਹਿੰਦੀ ਪੜ੍ਹੀ ਜਾਂਦਾ ਆ, ਪੜ੍ਹੀ ਜਾਂਦਾ ਪੁੱਤ ਤੂੰ?
ਡੈਡੀ, ਮੈਂ ਕੰਮ ਕਰਕੇ ਹਟਿਆ ਸੀਗਾ ਅੱਧਾ ਤਾਂ ਮੈਂ ਕਰ ਲਿਆ, ਫੋਨ ਦੇਖਣ ਲੱਗ ਗਿਆ ਥੋੜਾ ਜਿਹਾ ਚਿਰ ਮੈਂ।
ਫੋਨ ਨਾ ਦੇਖਿਆ ਕਰ, ਮੈਂ ਤੈਨੂੰ ਕਿੰਨੇ ਵਾਰੀ ਸਮਝਾਇਆ, ਨਿਗਾਹ ਖਰਾਬ ਹੋ ਜੂਗੀ ਫੋਨ ਤੇ।
ਠੀਕ ਆ।
ਹਾਂ, ਤੇ ਤੇਰੀ ਮਾਂ ਤਾਂ ਕਹਿੰਦੀ ਪੜ੍ਹੀ ਜਾਂਦਾ, ਕਹਿੰਦੀ ਮੈਨੂੰ, ਕਹਿੰਦੀ ਉਹ।
ਉਹ ਕੰਮ ਕਰਿਆ ਮੈਂ, ਅੱਧਾ ਕਰ ਲਿਆ ਮੈਂ ਥੋੜਾ ਜਿਹਾ, ਫਿਰ ਫੋਨ ਦੇਖਣ ਲੱਗ ਗਿਆ।
ਹੁਣ ਕੰਮ ਕਰਤਾ ਸਕੂਲ ਦਾ ਸਾਰਾ?
ਅੱਧਾ ਕਰਤਾ, ਅੱਧਾ ਥੋੜਾ ਹੀ ਰਹਿ ਗਿਆ ਹੁਣ ਤਾਂ।
ਅੱਛਾ, ਮੇਰੀ ਗੱਲ ਸੁਣ, ਆਪਾਂ ਨੂੰ ਤੂੜੀ ਵਾਲੀ ਮਸ਼ੀਨ ਮਿਲ ਗਈ ਹੁਣ।
ਉਹ ਵਧੀਆ ਡੈਡੀ, ਫਿਰ ਪਹਿਲਾਂ ਕਿੰਨੇ ਦਿਨ ਹੋ ਗਏ ਸੀਗੇ ਮੈਨੂੰ।
ਹੋਰ ਯਾਰ, ਉੱਤੋਂ ਝਾੜ ਹੋ ਰਿਹਾਗਾ। ਮੇਰੀ ਗੱਲ ਸੁਣ, ਇੱਕ ਤਾਂ ਆਪਣੇ ਤੂੜੀ ਦੀਆਂ ਹਰੀਆਂ ਦੋ ਚਾਰ ਟਰਾਲੀਆਂ ਗਈਆਂ ਹਨਾ। ਚੱਲ ਜਿਹੜੀ ਮੁੱਲ ਲਾਵਾਂਗੇ ਉਹ ਤਾਂ ਦੇਖੀ ਹੋਊ, ਹੁਣ ਜਿਹੜੀ ਆਪ ਦੀ ਤਾਂ ਬਣਾਈ ਜਿਹੜੀ ਹੈਗੀ ਏ। ਤੇ ਹੁਣ ਉਹ ਮੈਨੂੰ ਕਹਿੰਦੇ, ਲੱਖੇ ਹੋਰੇ ਕਹਿੰਦੇ ਇੱਕ ਘੰਟੇ ਨੂੰ ਆ ਜਾਣਗੇ ਕਹਿੰਦੇ ਤੁਹਾਡੇ ਕੋਲ, ਤੇ ਕਹਿੰਦੇ ਤੁਸੀਂ ਮੈਨੂੰ ਕਹਿੰਦੇ ਬੰਦੇ ਪੁੱਛ ਲਾ।
ਹਾਂ।
ਹੁਣ ਮੈਂ ਦੱਸ ਕੇ, ਮੇਰੀ ਗੱਲ ਸੁਣ ਯਾਰ, ਇਹੋ ਜਿਹੇ ਵੇਲੇ ਹੁਣ ਦੁਪਹਿਰੇ ਆਪਾਂ ਕਿਹਦੇ ਕੋਲ ਜਾਵਾਂਗੇ? ਦੋ ਟਰਾਲੀਆਂ ਪਾਉਣ ਵਾਲੀ ਤਾਂ ਜਿਹਨੇ ਜੇ ਆਪਾਂ ਨੂੰ
ਹੁਣ ਤਾਂ ਬੰਦੇ ਕਿਸੇ ਨਾਲ ਲੱਗੇ ਪਏ ਹੋਣਗੇ, ਕੋਈ ਨਹੀਂ ਹੋਣਾ ਘਰੇ।
ਹਾਂ, ਤੇ ਨਾਲ ਦੋ ਟਰਾਲੀਆਂ ਖਾਤਰ ਆਪਣੇ ਕਦੋਂ ਉਹ ਪਾਉਣ ਵਾਲੇ ਆਉਂਦੇ ਆ, ਹੈਂ? ਮੈਂ ਤੈਨੂੰ ਐਂ ਕਹਿੰਦਾ ਸੀ, ਤੁਸੀਂ ਆਪਾਂ ਤਿੰਨੇ ਲੱਗ ਜਾਂਗੇ ਤੇ ਮੈਨੂੰ ਚੁਕਾਈ ਜਾਇਓ ਪੁੱਤ ਬਣ ਕੇ, ਤੇ ਆਪਾਂ ਆਪ ਹੀ ਪਾ
ਡੈਡੀ, ਮੈਂ ਛੋਟਾ ਹੈਗਾ।
ਮੇਰੀ ਗੱਲ ਸੁਣ ਪੁੱਤ, ਮੈਂ ਤੈਨੂੰ ਪੰਡ ਤਾਂ ਨਹੀਂ ਚੁਕਾਉਂਦਾ, ਤੂੰ ਪੱਲੀਆਂ ਵਿਛਾ ਦਿਆ ਕਰੀਂ ਯਾਰ, ਤੇਰੀ ਮਾਂ ਪਾ ਪਾ ਕੇ ਮੈਨੂੰ ਚੁਕਾਈ ਜਾਊਗੀ।
ਚੱਲ ਠੀਕ ਆ, ਦੇਖ ਲੈ।
ਜੇ ਹੁਣ ਆ ਮੇਰੀ ਗੱਲ, ਆਪਣਾ 500-700 ਰੁਪਿਆ, 1000 ਰੁਪਿਆ ਬਚੂਗਾ, ਉਹਦਾ ਆਪਾਂ ਹੋਰ ਕੋਈ ਚਾਹ ਗੁੜ ਦੇ ਆਵਾਂਗੇ।
ਹਾਂ।
ਹੈਂ, ਛੇਕੜ ਨੂੰ ਤੇਰੀ ਮਾਂ ਪੈਸੇ ਮੰਗੀ ਜਾਂਦੀ ਹੈ, ਕਹਿੰਦੀ ਕੱਪੜੇ ਲਿਆਉਣੇ, ਕੱਪੜੇ ਲਿਆਉਣੇ ਆ, ਛੇਕੜ ਨੂੰ ਕੱਪੜੇ ਹੀ ਲਿਆਊ।
ਔਰ ਕੱਪੜੇ ਲਿਆਊ।
ਹਾਂ।
ਜਲਦੀ ਉਹਨਾਂ ਨੂੰ ਦੇਵਾਂਗੇ।
ਹਾਂ, ਮੈਂ ਬਦਲਦਾ ਫਿਰ ਕੱਪੜੇ, ਚੰਗਾ?
ਚੱਲ ਬਦਲ ਲਾ ਫਿਰ।
ਹਾਂ, ਉਹ ਫਿਰ ਆਉਣ ਵਾਲੇ ਆ, ਫਿਰ ਉਹਨਾਂ ਤੋਂ ਆਪਾਂ ਟਰਾਲੀਆਂ ਆਪਾਂ ਬਾਹਰ ਗਏ ਲਹਾ ਲਾਂਗੇ ਯਾਰ।
ਕਿਉਂ?
ਹਾਂ, ਬਾਹਰ ਗਏ ਯਾਰ ਆਪਣੇ, ਮੈਨੂੰ ਪਤਾ ਉਹਨਾਂ ਕੋਲ ਡਰਾਈਵਰ ਐਸੇ ਵੈਸੇ ਹੁੰਦੇ ਆ।
ਹੁੰਦੇ ਆ।
ਜੇ ਕੌਲਾ ਸਿੱਟ ਗਏ, ਦੋ ਟਰਾਲੀਆਂ ਉਦੋਂ ਵੱਧ ਲੱਗ ਜਾਣਗੀਆਂ ਆਪਣੇ। ਉਸੇ ਬਾਹਰ ਗਏ ਲਿਆਉਣ ਤੇ ਫਿਰ ਕੀ ਹੁੰਦਾ ਯਾਰ, ਕਿੰਨੇ ਕੁ ਯਾਰ?
ਬਾਹਰ ਕੋ ਲਿਆ।
ਹੈਂ?
ਚੱਲ ਠੀਕ ਆ।
ਹਾਂ, ਚੰਗਾ ਫਿਰ ਮੈਂ ਕੱਪੜੇ ਕੁਪੜੇ ਬਦਲਦਾ ਫਿਰ, ਚੰਗਾ?
ਚੱਲ ਠੀਕ ਆ।
ਹੁਣ ਮਿਰਚਾਂ ਚੀਰ ਕੇ ਫਾਹਾ ਵੱਢ ਦਿੰਨੀ ਆ ਪਹਿਲਾਂ ਚਟਨੀ ਜਿਹੀ ਬਣਾ ਕੇ।
ਮੰਮਾ, ਮਿਰਚਾਂ ਚੀਰੀ ਨਹੀਂ ਆ?
ਜਾਣਦੇ ਨੂੰ ਰੋਨੀ ਆ, ਹੋਰ ਮਿਰਚਾਂ ਹੀ ਚੀਰੂੰਗੀ, ਹੋਰ ਕੀ ਕਰੂੰਗੀ?
ਕਿਉਂ, ਕੀ ਹੋ ਗਿਆ?
ਹੋਣਾ ਕੀ ਸੀ? ਇੱਥੇ ਹੋ ਪਹਿਲਾਂ, ਮੈਂ ਤੈਨੂੰ ਸਮਝਾਵਾਂ। ਜੇ ਤੂੰ ਮਿਰਚਾਂ ਚੀਰੇ ਤਾਂ ਬਾਹਲਾ ਲੋਟ ਨਹੀਂ ਆ ਤੂੰ ਚੀਰਦੇ ਤਾਂ।
ਅੰਮਾ, ਇੱਥੋਂ ਕਿੱਥੇ ਚੀਰੀ ਆਉਂਦੀ ਆ ਮੰਮਾ ਯਾਰ?
ਸੋਥੋਂ ਕਾਹਨੂੰ ਹੁੰਦਾ ਹੈ, ਮੈਥੋਂ ਹੀ ਸਾਰੇ ਕੰਮ ਹੋਣਗੇ ਬੰਦਿਆਂ ਵਾਲੇ, ਹੈਂ?
ਲੈ, ਕਿਉਂ, ਬੰਦਿਆਂ ਵਾਲਾ ਕੀ ਕੰਮ ਆ? ਬੁੜੀਆਂ ਦਾ ਤਾਂ ਕੰਮ ਆ।
ਬੰਦਿਆਂ ਦਾ ਕੰਮ ਹੀ ਮੈਂ ਦੱਸ ਦਿੰਨੀ ਆ। ਤੇਰਾ ਡੈਡੀ ਆਇਆ ਇਧਰੋਂ, ਚੜ੍ਹਿਆ ਚੜ੍ਹਾਇਆ ਬਾਹਰੋਂ, ਮਸ਼ੀਨ ਮਿਲ ਗਈ। ਮੈਂ ਤਾਂ ਕਹਿੰਦੀ ਮਿਲਦੀ ਹੋਈ ਨਾ ਇਦਾਂ ਦਾ ਚਾਰ ਦਿਨ, ਮੈਂ ਤਾਂ ਬੜਾ ਜੱਬ ਖੜਾ ਹੋਇਆ।
ਮਸਾਂ ਤਾਂ ਮਸ਼ੀਨ ਮਿਲੀ ਆ।
ਕਹਾਂ ਨਾ ਤਾਂ ਹੋਰ ਕੀ ਕਰਾਂ? ਉਹਦੇ ਪਤਾ ਤੇਰੇ ਨਾਨੇ ਨੇ ਕੀ ਗੱਲ ਕਰੀ ਸੀ ਜਦੋਂ ਮੇਰਾ ਵਿਆਹ ਹੋਇਆ ਸੀ? ਕਹਿੰਦਾ ਵੀ ਨਾ ਤਾਂ ਮੇਰੀ ਧੀ ਨੇ ਪਸ਼ੂਆਂ ਨੂੰ ਨੀਰਾ ਚਾਰਾ ਪਾਉਣਾ ਹੈ, ਤੇ ਨਾ ਮੇਰੀ ਧੀ ਗੋਹੇ ਕੂੜੇ ਦੇ ਬੱਠਲ ਨੂੰ ਹੱਥ ਲਾਵੇ, ਵੀ ਗੋਹਾ ਕੂੜਾ ਸਿੱਟਣ ਦੀ ਦੂਰ ਦੀ ਗੱਲ ਹੈ। ਬੱਠਲ ਵੀ ਨੀ ਹੱਥ ਲਾਉਂਦੀ ਕਹਿੰਦਾ ਤਾਂ ਗੋਹੇ ਦੇ ਨੂੰ। ਤੇ ਅੱਜ ਤੂੰ ਛੱਡ ਨੀਰਾ ਛੱਡ, ਗੋਹਾ ਛੱਡ, ਕਹਿੰਦਾ ਤੂੰ ਤਾਂ ਬਾਹਰ ਜਾ ਤੂੜੀ ਦੀਆਂ ਪੱਲੀਆਂ ਚਕਾਈਂ ਭਰ ਭਰ ਕੇ ਪੰਡਾ।
ਤੂੜੀ ਮਸਾਂ ਮਸ਼ੀਨ ਮਿਲੀ ਆ ਮੈਂ ਯਾਰ, ਦੋ ਤਾਂ ਟਰਾਲੀਆਂ ਗਈਆਂ।
ਮੇਰਾ ਪੱਖ ਨਾ ਕਰੀਂ, ਮਾਂ ਦਾ ਪੱਖ ਨਾ ਲਈਂ, ਪਿਓ ਦਾ ਪੱਖ ਹੀ ਲਿਆ ਕਰੋ।
ਓਏ ਪਿਓ ਦਾ ਕੀ ਪੱਖ ਲਿਆ ਯਾਰ, ਮੈਂ ਸਹੀ ਤਾਂ ਗੱਲ ਕਹੀ ਯਾਰ।
ਸਹੀ ਗੱਲ ਕਹੀ ਆ, ਇਸੇ ਗੱਲ ਦੀ ਮੇਰੀ ਤਾਂ ਹੁਣ ਫਾਹਾ ਵੱਢਣ ਲੱਗੀ ਆ। ਕਹਿੰਦਾ ਸਬਜ਼ੀਆਂ, ਪਹਿਲਾਂ ਭਿੰਡੀਆਂ ਚੀਰਦੀ ਸੀ।
ਹਾਂ।
ਭਿੰਡੀਆਂ ਤਾਂ ਮੈਂ ਚੀਰ ਕੇ ਰੱਖਤੀਆਂ, ਮੈਥੋਂ ਤਾਂ ਨੀ ਹੁਣ ਸਬਜ਼ੀ ਬਣਨੀ ਐਡੀ ਛੇਤੀ। ਮੈਂ ਤਾਂ ਪਰੇ ਆਹੀ ਮਿਰਚਾਂ ਤੇ ਚੀਰ ਕੇ ਸਿੱਟ ਦਿੰਨੀ ਆ ਪਰਾਂ, ਆਪੇ ਖਾਈ ਚੱਲਿਓ ਇੱਕ ਇੱਕ ਤੇ ਧਰ ਧਰ। ਜਦੋਂ ਮੂੰਹ ਮੱਚੇ ਫਿਰ ਪਤਾ ਲੱਗੂ ਜਬਾੜੇ। ਮੈਂ ਕੀ ਕਰਾਂ? ਮੈਂ ਤਾਂ ਦਾਲਾਂ ਸਬਜ਼ੀਆਂ, ਮੈਂ ਹੁਣ ਨਾਲ ਤਾਂ ਫਿਰ ਰੋਟੀ ਟੁੱਕ ਕਰ, ਨਾਲੇ ਇੱਕ ਸਬਜ਼ੀਆਂ ਬਣਾ। ਸਬਜ਼ੀਆਂ ਨਾ ਬਣਾ ਕੇ ਦੇ ਦਿਆਂ ਤੁਹਾਨੂੰ, ਮਟਰ ਪਨੀਰ ਬਣਾ ਕੇ ਦੇ ਦਿਆਂ ਮੈਂ ਕਿਤੇ?
ਉਹ ਫੇਰ ਕੀ ਹੋ ਗਿਆ ਯਾਰ, ਤੂੜੀ
ਫਿਰ ਆਈ ਤਾਂ ਹੈ ਨਹੀਂ ਵੀ ਲੱਗ ਲਗਾ ਕੇ ਨਾਲ ਕਰਾ ਦੇਗੇ, ਹਜੇ ਤਾਂ ਅੱਧਾ ਘੰਟਾ ਲੱਗੂ, ਫਿਰ ਤੇਰੇ ਡੈਡੀ ਕਰਾਉਣ ਦਾ ਨਾਲ ਲੱਗ ਲਗਾ ਕੇ। ਚਲਾਈ ਕਹਿਣ ਦਾ ਵੀ ਚੱਲ ਭਾਈ ਸਬਜ਼ੀ ਨੂੰ ਤੜਕਾ ਲਾ ਦੇ, ਅੱਗੋਂ ਮੈਂ ਗਾਹ ਕਰ ਦੂੰ, ਤੂੰ ਆਟਾ ਕੋਟਾ ਗੁੰਨ ਲੈ। ਕਰ ਲੈਂਦੇ ਕਿ ਮਾੜਾ ਮੋਟਾ ਤੁਸੀਂ ਵੀ ਮੇਰੇ ਨਾਲ ਲੱਗ ਲਗਾ ਕੇ ਕਰਾਓ ਕਿ ਜੇ ਮੈਨੂੰ ਲਾਉਣਾ ਤਾਂ ਨਾਲ।
ਚੱਲ ਉਹਨੂੰ ਮੈਂ ਕਹਿ ਦੂੰਗਾ।
ਕਹਿ ਦੂੰਗਾ, ਕੀ ਕਹਿ ਦੋਗੇ ਤੁਸੀਂ ਉਹਨੂੰ? ਹੁਣ ਮੈਂ ਦੱਸ ਕੀ ਕਰਾਂ? ਮੈਥੋਂ ਤਾਂ ਨੀ ਚੱਕੀ ਦੇ ਪੰਡਾ ਮੇਰੇ ਤਾਂ।
ਉਹਦਾ ਕੱਪੜੇ ਬਦਲਣ ਗਿਆ ਹੁਣ।
ਗਿਆ ਕੱਪੜੇ ਬਦਲਣ, ਆਪ ਤਾਂ ਚਿੱਟੇ ਪਾ ਲੈਂਦਾ, ਲਾ ਲੈਂਦਾ ਟੈਰੀਆਂ ਫੈਰੀਆਂ, ਖੱਟੇ ਖੱਟੇ ਬੰਨ ਲੈਂਦਾ ਪਰਨੇ, ਉੱਡ ਜਾਂਦਾ।
ਕਹਿੰਦਾ ਆਉਣ ਵਾਲੀ ਹੈ ਮਸ਼ੀਨ। ਆਉਣ ਵਾਲੀ ਆ ਮਸ਼ੀਨ ਕਹਿੰਦਾ।
ਆਉਣ ਵਾਲੀ ਆ ਮਸ਼ੀਨ। ਹੁਣ ਖਣ ਕੀ ਕਿਹਨੇ ਕਹੀ ਤਾਂ ਮਸ਼ੀਨ ਨੂੰ, ਕਿਹਨੇ ਨਹੀਂ ਆਖੇ ਆਉਣੇ ਆ ਛੇਤੀ, ਇਹੋ ਜਿਹੇ ਉਹ ਆ।
ਲੱਖੇ ਗਿਆ ਨੇ ਕਿਹਾ ਉਹਨਾਂ ਨੇ।
ਲੱਖੇ ਕਹਿਣੇ ਕਿਹਾ ਫਿਰ ਉਹਨਾਂ ਨੂੰ ਆਈ ਨੀ ਦੀਂਦਾ ਸੀ ਵੀ ਚੱਲ ਭਾਈ ਅਸੀਂ ਬੰਦੇ ਬੁੰਦੇ ਵੀ ਉਹ ਟਰਾਲੀ ਵਾਲੇ ਨਾਲ ਲਾਏ ਹੋਣਗੇ ਉਹਨਾਂ ਨੇ।
ਨਾ, ਟਰਾਲੀ ਵਾਲੇ ਬੰਦੇ ਮਸ਼ੀਨ ਵਾਲੇ ਕਦੋਂ ਲਾਉਂਦੇ ਆ ਯਾਰ?
ਹੋਰ।
ਹਾਂ, ਫਿਰ ਬੰਦੇ ਤਾਂ ਆਪਦੇ ਪੁੱਛਣੇ ਪੈਣਗੇ।
ਮਸ਼ੀਨ ਵਾਲੇ ਦੇ ਵੀ ਹੁੰਦੇ ਆ ਬੰਦੇ।
ਉਹ ਯਾਰ ਉਹ ਤਾਂ ਉਹ ਤਾਂ ਡਰਾਈਵਰ ਹੁੰਦੇ ਆ ਉਹ ਤਾਂ।
ਮਸ਼ੀਨ ਵਾਲੇ ਪੱਕੇ ਰੱਖਦੇ ਆ। ਮਸ਼ੀਨ ਵਾਲੇ ਵੀ ਲਾ ਲੈਂਦੇ ਆ ਟਰਾਲੀਆਂ ਨਾਲ। ਉਧਰ ਬਠਿੰਡੇ ਕੰਨੀ ਨਾ ਮਸ਼ੀਨ ਵਾਲੇ ਨੇ ਬੰਦੇ ਨਾਲ ਲਾਏ ਹੋਏ ਨੇ ਟਰਾਲੀਆਂ ਦੇ।
ਮੈਨੂੰ ਨੀ ਪਤਾ ਫਿਰ।
ਜਿੰਨਾ ਦੇ ਤੂੜੀ ਸਿੱਟਣ ਜਾਂਦੇ ਆ, ਉਹ ਕਹਿੰਦੇ ਸਾਡੇ ਬੰਦੇ ਹੈਗੇ ਨਾਲ ਤੂੜੀ ਲਹਾਉਣ ਵਾਲੇ।
ਬੰਦੇ ਤਾਂ ਇੱਥੇ ਵੀ ਹੋਣਗੇ, ਜਿਹੜੀ ਗੱਲ 300-400 ਰੁਪਇਆ ਲੈਣਗੇ।
ਤੇ ਫੇਰ ਕਿੱਡੀ ਕੀ ਗੱਲ ਆ 3-400 ਰੁਪਏ ਲੈਣ ਤਾਂ ਤਾਂ ਮੈਂ ਵੀ ਆਖਿਆ ਸੀ, ਮੈਂ ਕਿਹਾ ਵੀ ਬੰਦੇ ਲੈ ਲਾ ਤੂੜੀ ਸਟਾਉਣ ਨੂੰ। ਵੀ ਕਦੇ ਸੁਣੀਆਂ ਬੁੜੀਆਂ, ਮੈਂ ਜ਼ਿਮੀਂਦਾਰਾਂ ਦੀ ਬੁੜੀਆਂ ਵੀ ਸਿੱਟਦੀਆਂ ਤੂੜੀ, ਕੰਮ ਕਰਨ ਕਿ ਤੂੜੀ ਸਿੱਟਣ ਬੁੜੀਆਂ?
ਪਰ ਉਹਨੂੰ ਤੂੰ ਪੁੱਛ ਲਾ।
ਮੈਂ ਤਾਂ ਕੀ ਪੁੱਛਾਂ, ਤੂੰ ਹੀ ਪੁੱਛ ਜਿਹੜਾ ਤੂੰ ਉਹਦਾ ਲੰਬਰਦਾਰੀ ਬਣਿਆ ਫਿਰਦਾ ਉਹਦਾ।
ਮੈਂ ਤਾਂ ਉਹਨੂੰ ਕਹਿ ਬੈਠਾ ਹੁਣ ਫਿਰ ਉਸਤਾਦ ਆ।
ਹਾਂ, ਤੂੰ ਕਹਿ ਬੈਠਾ, ਫਿਰ ਤੂੰ ਹੀ ਚੱਕੀ ਪੰਡਾ ਸਿਰ ਤੇ, ਤੇਰੇ ਚੜਾਵਾਂਗੇ ਪਹਿਲਾਂ ਪੰਡਾ ਭਰ ਭਰ ਕੇ।
ਲੈ।
ਲੈ ਕੀ, ਤੂੰ ਲੀਡਰੀ ਕਿਉਂ ਘੋਲੀ? ਤੂੰ ਸਿੱਧਾ ਕਹਿ ਦੇ ਡੈਡੀ ਵੀ ਮੈਂ ਕਿੱਥੋਂ ਸਿੱਟ ਲੂੰਗਾ, ਮੈਥੋਂ ਸਿੱਟੀ ਨਹੀਂ ਜਾਂਦੀ।
ਹੋਰ ਉਹਨੂੰ ਮੈਂ ਹੁਣ ਜਵਾਬ ਥੋੜੀ ਦੇ ਸਕਦਾ ਯਾਰ।
ਜਵਾਬ ਦੇ ਸਕਦਾ, ਸਿੱਟੀ ਜਾ, ਜਾ ਕਰ ਲੈ ਕੰਮ ਉਹਦੇ ਨਾਲ ਜਾ ਕੇ ਅੰਦਰੇ ਗੱਲ ਕਰ ਲੈ, ਜੇ ਲੀੜੇ ਬਦਲ ਦਿੱਤਾ ਜਾ ਜਾ ਵੜਾ, ਹਜੇ ਵੀ ਕਰ ਲੈ ਮੌਕਾ, ਮੈਨੂੰ ਨਾ ਮਾਰੋ ਤੂੜੀ ਚ, ਨਾ ਤੂੰ ਬਚ ਰਹੇਂਗਾ ਨਾ ਮੈਂ ਬਚ ਰਹੂੰਗੀ। ਆਖ ਡੈਡੀ ਬੰਦੇ ਪੁੱਛ ਲੈ, ਖੜਾ ਹੋ ਜਾ, ਵਗ ਜਾ, ਮਿਰਚਾਂ ਛੱਡ ਦੇ, ਵਗ ਜਾ ਵਗ ਜਾ, ਬਚ ਰਹਾਂਗੇ ਦੋਨੇ, ਨਹੀਂ ਪੰਡਾ ਥੱਲੇ ਲਤੜ ਲਤੜ ਮਾਰ ਦੂ ਅੱਜ ਆਪਾਂ ਨੂੰ।
ਜਾਨਾ।
ਬੜੇ ਕੰਮ ਪੰਗੇ ਚ ਫਸੇ ਆ।
ਮੇਰੀ ਗੱਲ ਸੁਣ ਵਰਮਾ।
ਹਾਂ।
ਆ ਗਏ ਉਹ ਲੱਖੇ ਹੋਰੇ ਮਸ਼ੀਨ ਲੈ ਕੇ।
ਉਹ ਤਾਂ ਆ ਗਏ, ਚੱਲ ਠੀਕ ਆ, ਗੱਲ ਸੁਣ ਪਹਿਲਾਂ।
ਹਾਂ।
ਹੈਂ, ਉਹ ਦਿਹਾੜੀਆਂ ਨੇ ਕਿਹਾ, ਦਿਹਾੜੀਏ ਪੁੱਛ ਲਾ ਉਹ ਡੈਡੀ। ਅੱਛਾ।
ਉਹ ਦਿਹਾੜੀ ਆਇਆ ਹੁਣ ਕਿਵੇਂ ਮਿਲੂਗਾ? ਪਰ ਯਾਰ ਤੂੰ ਤਾਂ ਜਮਾਂ ਕਮਲਾ ਹੋ ਰਿਹਾ।
ਉਹ ਯਾਰ ਪੁੱਛ ਲਾ, ਉਧਰੋਂ ਤਾਂ ਆਪੇ ਜਿੱਬ ਹੋ ਗਏ।
ਕਿ ਉਹ ਕਹਿੰਦਾ ਜਿਹੜੇ ਉਹ ਟਰਾਲੀਆਂ ਸਿੱਟਦੇ ਆ ਮੁੱਲ।
ਹਾਂ, ਉਹੀ ਕਹਿਣਾ।
ਫਿਰ ਤੂੰ ਆ ਸਿੱਧਾ ਕਹਿ ਵੀ ਟਰਾਲੀਆਂ ਵਾਲਿਆਂ ਨੂੰ ਕਹਿ ਤੂੰ ਦਿਹਾੜੀਏ, ਦਿਹਾੜੀਏ ਦਾ ਮਤਲਬ ਕੀ ਹੋਇਆ?
ਟਰਾਲੇ ਵਾਲੇ ਨੂੰ ਉਹ ਦਿਹਾੜੀ ਭੁੱਲ ਕੇ ਕਿਹਾ ਗਿਆ।
ਹਾਂ।
ਨਾ ਤਾਂ ਇਹ ਬਿਮਾਰ ਹੋ ਗਏ, ਉਦੋਂ ਦੁੱਗਣੇ ਪੈਸੇ ਲੱਗਣਗੇ। ਨਾਲੇ ਮੰਮੀ ਉਹ ਐ ਤੜੰਗੋ ਹੀ ਬੈਠੀ ਆ ਯਾਰ।
ਉਹ ਤੂੜੀ ਤੋਂ ਡਰ ਲੱਗਦਾ ਤੁਹਾਨੂੰ, ਮੈਨੂੰ ਪਤਾ ਯਾਰ। ਤੁਸੀਂ
ਉਹ ਨਹੀਂ, ਤੂੜੀ ਤੋਂ ਨਹੀਂ ਯਾਰ ਡੈਡੀ, ਆ ਬਿਮਾਰ ਹੋ ਗਏ ਤਾਂ ਉਦੋਂ ਦੁੱਗਣੇ ਲੱਗਣਗੇ।
ਓਏ, ਉਹ ਤਾਂ ਮੈਂ ਮੰਨਦਾ ਤੇਰੀ ਗੱਲ।
ਉਹ ਤਾਂ ਰੋਜ਼ ਰੋਜ਼ ਦਾ ਕੰਮ ਉਹਨਾਂ ਦਾ ਤਾਂ, ਉਹ ਤਾਂ ਰੋਜ਼ ਫਿਰਦੇ ਰਹਿੰਦੇ ਆ ਤੂੜੀ 'ਚ।
ਚੱਲ ਚੰਗਾ ਫਿਰ, ਮੈਂ ਲੈ ਫੜ ਤੰਗਲੀ, ਮੈਂ ਉਹਨਾਂ ਕੋਲ ਜਾ ਕੇ ਆਉਣਾ, ਉਹਨਾਂ ਦੇ ਪਤਾ ਨਹੀਂ ਨੰਬਰਦਾਰਾਂ ਦੇ ਪਾਉਂਦੇ ਆ ਉਹ, ਪੁੱਛ ਲੈਣਾ ਮੈਂ ਤਾਂ। ਹੋਰ ਯਾਰ ਤੂੰ ਮੈਨੂੰ ਪਤਾ ਹੈ, ਸੁਣ, ਤੁਹਾਡਾ ਇਰਾਦਾ ਨਹੀਂ ਤੁਹਾਡਾ ਪੁੱਤ ਪਵਾਉਣ ਦਾ।
ਰਾਤ ਦਾ ਨਹੀਂ ਡੈਡੀ, ਰਾਤ ਦੀ ਗੱਲ ਹੀ ਨਹੀਂ ਆ।
ਲੈ ਫੇਰ ਹੁਣ ਤਾਂ ਮੈਨੂੰ ਕਹਿ ਕੇ ਹਟਿਆ ਸੀ, ਕਹਿੰਦਾ ਮੈਂ ਪੱਲੀਆਂ ਵਿਛਾਈ ਚੱਲੂੰਗਾ।
ਓ ਯਾਰ।
ਹੁਣ ਉਹ ਹਟ ਗਈ ਹੈ।
ਉਹ ਮੰਮੀ ਤੜੰਗੋ ਹੀ ਬੈਠੀ ਆ ਯਾਰ, ਕਾਹਨੂੰ ਘਰੇ ਕਲੇਸ਼ ਨਾਲ ਚੰਗਾ ਇਸ ਤਾਂ ਪਵਾਈ ਲੈ।
ਚੱਲ ਚੰਗਾ, ਮੈਂ ਪਾਉਣਾ, ਧਰ ਲੈ ਫਿਰ ਤੰਗਲੀ, ਮੈਂ ਆਉਣਾ। ਨਿੱਕੇ।
ਹਾਂ ਬਾਈ।
ਮੈਂ ਤੈਨੂੰ ਐਂ ਕਹਿੰਦਾ ਸੀਗਾ, ਦੋ ਚਾਰ ਟਰਾਲੀਆਂ ਬਾਈ ਬਣ ਕੇ ਮੇਰੀਆਂ ਵੀ ਪਵਾ ਦੇ ਕਹਿ ਕੇ ਯਾਰ।
ਨਾ ਹੱਥ ਨੇ ਪਵਾ ਦਾਂ ਬਾਈ।
ਪਵਾ ਦੇਗਾ ਇੱਥੇ?
ਹਾਂ।
ਤੇ ਆ ਇਹਦਾ ਕੀ ਹੈ, ਇਹਨੇ 10 ਦੇ ਤਾਂ ਹੁਣ ਥੋੜੀ ਰਹੀ।
ਇਹਦੇ 6 ਟਰਾਲੀਆਂ ਰਹਿ ਗਈਆਂ।
ਛੇ ਕੁ ਟਰਾਲੀਆਂ ਦਾ ਫਿਰ ਤੁਹਾਡਾ ਕੰਮ ਤਾਂ ਘੰਟੇ ਦੀ ਹੋਊ।
ਹਾਂ, 2-3 ਘੰਟੇ ਲੱਗ ਜਾਣਗੇ ਯਾਰ।
2-3 ਘੰਟੇ?
ਹਾਂ।
ਫਿਰ ਉਸ ਤੋਂ ਬਾਅਦ ਪਾ ਦੇਗਾ?
ਨਾ, ਉਦੋਂ ਬਾਅਦ ਪਾ ਜਾਂਗੇ ਕੋਈ ਗੱਲ।
ਤੇ ਰੇਟ ਰੂਟ ਕੀ ਹੈ?
ਰੇਟ 350 ਦਾ ਵੀਰੇ।
350?
ਹਾਂ।
ਠੀਕ ਹੈ, ਫਿਰ ਪਾ ਜੀ ਮੈਂ ਕਿਤੇ।
ਨਾ ਨਾ, ਜ਼ਰੂਰ ਪਾ ਕੇ ਜਾਵਾਂਗੇ ਯਾਰ।
ਫਿਰ ਮੈਂ ਤੈਨੂੰ ਫੋਨ ਕਰਾਂ ਕਿ ਆ ਕੇ ਆਵਾਂ ਤੇਰੇ ਕੋਲੇ?
ਨਹੀਂ, ਫੋਨ ਹੀ ਕਰ ਲਈ ਮੈਨੂੰ ਮੇਰੇ ਨੰਬਰ ਤੇ।
ਚੱਲ ਤੈਨੂੰ ਮੈਂ ਫੋਨ ਕਰੂੰ, ਚੰਗਾ ਫਿਰ।
ਹਾਂ, ਕੋਈ ਗੱਲ ਨਹੀਂ।
ਠੀਕ ਹੈ ਬਾਈ।
ਉਹ ਕਿਵੇਂ ਜੱਗੇ?
ਠੀਕ ਹੈ, ਕਿਵੇਂ ਕਾਪੀ ਚੱਕੀ ਹੋਣੇ ਹੋ?
ਬਾਈ, ਤੂੜੀ ਦੇ ਪੈਸੇ ਲੈਣ ਆਏ ਸੀ।
ਤੂੜੀ ਦੇ ਪੈਸੇ ਲੈਣ ਆਏ ਸੀ।
ਓਏ ਆਹੋ, ਚਾਰ ਤਾਂ ਦਿਨ ਹੋਏ ਤੂੜੀ ਪਵਾਈ ਨੂੰ ਯਾਰ।
ਯਾਰ ਐ ਤਾਂ ਨਹੀਂ ਲੋਟ ਆਉਂਦਾ ਯਾਰ, 4 ਦਿਨ ਕਿਉਂ ਹੋਏ ਨੇਗੇ ਯਾਰ, ਮਹੀਨਾ ਤਾਂ ਹੋ ਗਿਆ ਯਾਰ।
ਮਹੀਨਾ ਤਾਂ ਨਹੀਂ ਹੋਇਆ ਹੋਣਾ।
ਅਸੀਂ ਯਾਰ 15 ਵਾਰੀ ਆ ਗਏ। ਕੋਈ ਜੱਗੇ ਥੋੜੀ ਗੱਲ ਬਣ ਜਾ। ਆਪ ਤੂੰ ਕਿੰਨੀਆਂ ਮਿੰਨਤਾਂ ਕਰਦਾ ਸੀਗਾ, ਮੈਂ ਤੇਰੇ ਸਪੈਸ਼ਲ ਬੰਦੇ ਲਿਆ ਕੇ ਪਵਾਈ ਯਾਰ ਤੂੜੀ।
ਉਹ ਤਾਂ ਬਾਈ ਮੈਂ ਮੰਨਦਾ ਤੇਰੀ ਗੱਲ ਹੈ, ਮਿੰਨਤਾਂ ਕਰਦੇ ਸੀ ਉਦੋਂ ਫਿਰ ਮੈਨੂੰ ਬੰਦੇ ਮਿਲਦੇ ਨਹੀਂ ਸੀ, ਮੈਂ ਵੀ ਤਾਂ ਮਿੰਨਤਾਂ ਕਰਦਾ ਸੀ ਤੁਹਾਡੀ। ਜੇ ਮੈਨੂੰ ਬੰਦੇ ਮਿਲਦੇ ਹੁੰਦੇ ਮੈਂ ਮਿੰਨਤ ਹੀ ਨਹੀਂ ਕਰਦਾ ਤੁਹਾਡੀਆਂ।
ਉਦੋਂ ਤਾਂ ਬਾਈ ਤੂੰ ਕਹਿੰਦਾ ਸੀ ਸੱਤ ਨਾਲ ਲਾ ਦੇ ਯਾਰ।
ਉਹ ਤਾਂ ਕਹਿੰਦਾ ਛੱਤ ਨਾਲ ਲਾ ਦੋ ਯਾਰ ਤੂੜੀ, ਐ ਥੋੜੀ ਹੁੰਦਾ।
ਉਹ ਯਾਰ ਇੱਕ ਆਹ ਤੁਹਾਡੀ ਛੱਤ ਵਾਲੀ ਗੱਲ ਦੱਸਦਾ।
ਹਾਂ।
ਤੁਹਾਡੇ ਉਹ ਜਿਹੜੇ ਲੱਤੜਨ ਵਾਲੇ ਬੰਦੇ ਸੀ, ਉਹ ਕਿਉਂ ਨਹੀਂ ਨਾਲ ਆਏ ਯਾਰ? ਉਹ ਲੱਤੜੀ ਯਾਰ ਤੂੜੀ ਯਾਰ।
ਉਹ ਯਾਰ ਹੁਣ ਐ ਤਾਂ
ਬਾਈ, ਉਹਨਾਂ ਨੇ ਵੀ ਹੋਰ ਕੰਮ ਵੀ ਕਰਨੇ ਨੇ ਹੁਣ।
ਉਹ ਤਾਂ ਗੱਲ ਠੀਕ ਹੈ, ਕਿੰਨੀਆਂ ਟਰਾਲੀਆਂ ਸੀਗੀਆਂ?
ਬਾਈ, ਟਰਾਲੀਆਂ 15 ਸੀਗੀਆਂ।
ਉਹ ਯਾਰ ਪਹਿਲਾਂ ਤਾਂ ਤੁਸੀਂ ਟਰਾਲੀ ਦਾ ਗੱਪ ਮਾਰੀ ਜਾਂਦੇ ਹੋ ਯਾਰ, ਮੇਰੀ ਗੱਲ ਸੁਣ, ਟਰਾਲੀਆਂ 14 ਸੀ ਯਾਰ।
ਬਾਈ, ਆਹ ਕੱਲੀ ਕੱਲੀ ਲਿਖੀ ਪਈ ਆ ਯਾਰ, ਦੇਖ ਲੈ ਯਾਰ।
15 ਨੇ ਯਾਰ, ਅਸੀਂ
ਲਿਖੀ ਨੂੰ ਕੀ ਹੈ ਫਿਰ, ਤੁਹਾਡੇ ਹੱਥ 'ਚ ਪੈਨ ਭਰਾ ਦੀ ਯਾਰ, 16 ਲਿਖ ਦਿਓ ਯਾਰ।
ਬਾਈ, ਤੇਰੇ ਕੋਲ ਵੀ ਲਿਖੀਆਂ ਹੋਣੀਆਂ ਯਾਰ।
ਮੇਰੇ ਕੋਲ ਯਾਰ, ਮੇਰੀ ਗੱਲ ਸੁਣ ਯਾਰ, ਮੇਰੇ ਕੋਲ ਐਡੀ ਵੱਡੀ ਕੋਠੀ ਪਾਈ ਹੋਈ ਹੈ ਯਾਰ, ਮੈਂ ਹੁਣ ਤੁਹਾਡੇ 200-300 ਖਾਤਰ ਯਾਰ ਝੂਠ ਮਾਰੂੰਗਾ ਯਾਰ?
ਤੂੰ ਯਾਰ ਮਸ਼ੀਨ ਵਾਲਿਆਂ ਨੂੰ ਪੁੱਛ ਲਈ ਯਾਰ, ਐ ਕੋਈ ਥੋੜੀ ਹੁੰਦਾ ਯਾਰ।
ਕਮਾਲ ਦੀ ਗੱਲ ਕਰਦਾ ਯਾਰ, ਲੈ।
ਐ ਨਹੀਂ ਹੁੰਦਾ ਯਾਰ, ਪਹਿਲਾਂ ਤੁਸੀਂ ਪਵਾ ਲੈਂਦੇ ਹੋਗੇ, ਮਗਰੋਂ ਤੁਸੀਂ ਕਹਿ ਦਿੰਦੇ ਹੋਗੇ ਘੱਟ ਨੇ ਯਾਰ ਟਰਾਲੀਆਂ, ਥੋੜੀ ਹੁੰਦਾ ਭਰਾਵਾ।
ਮੇਰੀ ਗੱਲ ਸੁਣਾ, ਮੇਰੇ ਨਾਲ ਬਾਹਲਾ ਬਹਿਸ ਕਰਨ ਦੀ ਲੋੜ ਨਹੀਂ ਬਈ, 14 ਟਰਾਲੀਆਂ ਦੇ ਪੈਸੇ ਮਿਲਣਗੇ।
ਯਾਰ ਅਸੀਂ ਕਿੱਥੋਂ ਦੇਵਾਂਗੇ ਲੇਬਰ ਨੂੰ?
ਯਾਰ ਹੁਣ ਯਾਰ ਮੇਰਾ ਹੁਣ ਤੁਹਾਡੇ ਨਾਲ ਠੇਕਾ ਲਿੱਤਾ ਹੋਇਆ ਯਾਰ।
ਪੱਲਿਓਂ ਥੋੜੀ ਦੇਵਾਂਗੇ ਯਾਰ। ਨਾ ਯਾਰ, ਐ ਨਹੀਂ ਭਰਾਵਾ ਕੰਮ ਚੱਲਦਾਗਾ। ਐ ਤਾਂ ਤੂੰ ਦੋ ਟਰਾਲੀਆਂ ਸਾਡੀਆਂ ਤੂੰ ਮਾਰ ਗਿਆ ਯਾਰ, ਸਾਰੇ ਪਿੰਡ 'ਚ ਅਸੀਂ 35 ਘਰਾਂ 'ਚ ਤੂੜੀ ਪਾਤੀ, 35 ਟਰਾਲੀਆਂ ਸਾਡੀਆਂ ਵਿੱਧੀਆਂ।
ਉਹ ਨਹੀਂ ਬਈ ਯਾਰ, ਮੈਂ ਨਹੀਂ।
ਨਾ ਯਾਰ, ਐ ਨਹੀਂ ਲੋਟ ਆਉਂਦਾਗਾ, ਸਾਨੂੰ ਇਹੀ ਚਾਰ ਪੈਸੇ ਬਚਦੇ ਨੇ ਯਾਰ।
ਉਹ ਮੇਰੀ ਗੱਲ ਸੁਣ ਚੰਗਾ ਯਾਰ, ਮੈਂ ਕਹਿੰਦਾ ਕੱਲ ਨੂੰ ਤੁਹਾਡੇ ਰੁਪਏ ਲਿਆ ਕੇ ਦੇ ਦੂੰਗਾ ਬਾਹਰ।
ਆ ਪੈਸੇ ਲਿਆ ਦੀ ਯਾਰ ਸਾਨੂੰ ਤੇ 15 ਟਰਾਲੀਆਂ ਦੀ ਸੀ ਪੈਸੇ ਲੈ ਕੇ
15 ਨਹੀਂ ਮਿਲਣਗੇ ਤਾਂ 14 ਦੇ।
ਨਾ ਬਈ, ਆ ਲਿਖੀ ਪਈ ਆ ਯਾਰ, ਤੈਨੂੰ ਕਹਿਤੀ ਗੱਲ।
ਯਾਰ, ਐ ਥੋੜੀ ਚੱਲਦਾ ਗਾ।
ਕੱਲੀ ਕੱਲੀ ਦੇਖ ਲੈ, ਕਲਮਾ ਲਿਖੀ ਪਈ ਆ।
ਉਹ ਯਾਰ ਤੁਹਾਡਾ ਨਾ ਆਏ ਸਾਲ ਯਾਰ ਰੌਲਾ ਪੈਂਦਾ, ਕਿਤੇ ਕਿਸੇ ਨਾਲ ਪੈਂਦਾ, ਕਿਤੇ ਕਿਸੇ ਨਾਲ। ਮੈਂ ਤਾਂ ਯਾਰ ਫਸ ਗਿਆ ਤੁਹਾਡੀ ਤੂੜੀ ਪਵਾ।
ਉਹ ਯਾਰ ਐ ਥੋੜੀ ਹੁੰਦਾ।
ਬਈ ਨਾ ਸੱਤ ਨਾਲ ਲਾਉਣੀ ਆ।
ਅਸੀਂ ਯਾਰ ਪਾਗਲ ਤਾਂ ਨਹੀਂ ਹੈਗੇ।
ਉਹ ਯਾਰ ਮੋਟਰਸਾਈਕਲ ਕਿਵੇਂ ਲੈ ਕੇ ਆਉਣੇ ਯਾਰ?
ਅਸੀਂ ਲੈ ਕੇ ਆਏ, ਪੈਸੇ ਲੈਣੇ।
ਯਾਰ 5-4 ਹਜ਼ਾਰ ਖਾਤਰ ਮੋਟਰਸਾਈਕਲ ਲੈ ਕੇ ਆਉਂਗੇ?
ਅਸੀਂ ਤਾਂ ਮੋਟਰਸਾਈਕਲ ਲੈ ਆਉਂਦੇ ਯਾਰ।
ਨਹੀਂ ਯਾਰ, ਚੱਲ ਯਾਰ ਤੇਰੀ ਇੰਨੀ ਤਾਂ ਨਹੀਂ ਬੇਇੱਜ਼ਤੀ ਕਰਦੇ ਸੀ, ਮੋਟਰਸਾਈਕਲ ਤਾਂ ਨਹੀਂ ਸੀ ਲਿਆਂਦੇ, ਠੀਕ ਆ?
ਮੇਰੀ ਗੱਲ
ਪੈਸੇ ਸਾਨੂੰ ਦੇ ਦੀ ਉਹ ਬਾਈ ਤੜਕੇ ਆਵਾਂਗੇ ਯਾਰ।
ਤੂੰ ਆ ਬੰਦਿਆਂ ਨੂੰ ਸਮਝਾ, ਮੇਰੀ ਗੱਲ ਸੁਣ, ਤੂੰ ਠੇਕੇਦਾਰ ਬੰਦਾ ਯਾਰ।
ਉਹ ਯਾਰ ਠੇਕੇਦਾਰ ਮੈਂ ਤਾਂ ਹੀ ਤਾਂ ਇਹਨਾਂ ਦੇ ਬਾਰੇ ਸੋਚਦਾ, ਮੈਂ ਸਾਰਿਆਂ ਬਾਰੇ ਸੋਚਣਾ ਪੈਂਦਾ
ਫਿਰ ਮੇਰੀ ਗੱਲ ਸੁਣ, ਮੈਂ ਤੁਹਾਤੋਂ ਕਹਾਂ ਤੂੜੀ ਪਵਾਉਣੀ ਨਹੀਂ ਯਾਰ।
ਤੇ ਉਹੀ ਗੱਲ ਯਾਰ।
ਫਿਰ ਮੈਂ ਤੁਹਾਨੂੰ ਆਖੀ ਦਾ ਤੁਹਾਡੇ 14 ਟਰਾਲੀਆਂ ਦੇ ਪੈਸੇ ਕੱਲ ਨੂੰ ਤੁਹਾਡੇ ਘਰੇ ਆ ਜਾਣਗੇ।
ਚੱਲ ਠੀਕ ਆ ਬਈ। ਚੰਗਾ ਕੋਈ ਬਾਕੀ ਤਾਂ ਸਾਰੇ ਟੱਬਰ ਦਾ ਸਾਨੂੰ ਹਾਲ ਚਾਲ
ਹਾਂ, ਕੱਲ੍ਹ ਨੂੰ ਆ ਜਾਣਗੇ, ਕੋਈ ਗੱਲ। ਬਾਕੀ ਨਾਲੇ ਗੱਲ ਹੋਰ।
ਚੱਲ ਸਾਡੀ ਟਰਾਲੀ।
ਨਹੀਂ ਯਾਰ, ਗੱਲ ਇੱਕ ਨਿੱਕਾ ਹੋਰ ਸੁਣ ਲਈ ਯਾਰ। ਜਿਹੜੇ ਤੇਰੇ ਨਾਲ ਆਇਆ ਨਾ ਬੰਦੇ, ਤੁਸੀਂ ਵਿੱਚੋਂ ਦਾ ਪੰਜ ਚਾਰ ਦਾ ਬੰਦੇ ਵਧੀਆ ਹੋਵੇ, ਪੰਜ ਚਾਰ ਤੁਹਾਡੇ ਨਾਲ ਡੱਕਾ ਨਹੀਂ ਤੋੜਦੇ।
ਹਾਂ। ਆ ਯਾਰ, ਹੁਣ ਪੰਜੇ ਉਂਗਲਾਂ ਤਾਂ ਨਹੀਂ ਹਾਂ।
ਮੇਰੀ ਗੱਲ ਤਾਂ ਸੁਣ ਯਾਰ। ਤੂੜੀ ਲਤੜੀ ਆ ਨਾ, ਉਹ ਇੱਕ ਛੱਤ ਨਹੀਂ ਦਿਖਾਈ ਪਈ ਆ, ਲਤੜੀ ਦਾ ਭੋਰਾ ਵੀ ਨਹੀਂ।
ਚੱਲ ਯਾਰ, ਜਿਹੜਾ ਕੰਮ ਹੋਣਾ ਸੀ ਉਹ ਤਾਂ ਹੋ ਗਿਆ ਯਾਰ, ਐ ਥੋੜੀ ਹੁੰਦਾਗਾ ਯਾਰ।
ਚੰਗਾ, ਗੁੱਸੇ ਨਾ ਹੋ ਗਿਆ, ਚਾਹ ਬਣਾ ਲੈ ਬਈ।
ਨਾ ਨਾ, ਬਸ ਬਾਈ, ਬਹੁਤ ਧੰਨਵਾਦ।
ਵਾਹ ਕੇ ਹੁਣ ਲੈ ਉਹੀ ਆ ਗਏ ਹਾਏ, 4 ਦਿਨ ਹੋਏ ਆ। ਉਹ ਤੂੜੀ ਆ ਤੂੜੀ, ਮੋਟਰਸਾਈਕਲ ਲੈ ਜਾ ਕਹਿੰਦੇ, ਮੋਟਰਸਾਈਕਲ ਨਾ ਮੈਂ ਤੁਹਾਨੂੰ ਹੱਥ ਲਾਉਣ ਦੇ ਦਿਆਂ। ਚੱਲ ਯਾਰ, ਕਰਦੇ ਆ ਕੰਮ ਇਹਦਾ, ਵਿਹਲੇ ਆ।
ਨਾ ਰੌਲਾ ਪਾਈ ਬੇ ਪਰਮਾ, ਉਰੇ ਆ ਪੁੱਤ, ਇੱਥੇ ਬੈਠ। ਆ ਦਰਬਾਰ ਚ ਹੀ ਆਇਆ ਤੂੰ?
ਹਾਂ।
ਤੇ ਤੇਰਾ ਡੈਡੀ ਕਿਹਦੇ ਨਾਲ ਇੰਨਾ ਰੌਲਾ ਪਾਈ ਜਾਂਦਾ, ਉੱਚੀ ਉੱਚੀ ਨਾ ਬੋਲੀ ਜਾਂਦਾ?
ਜਿਹੜੇ ਆਪਣੇ ਤੂੜੀ ਪਾ ਕੇ ਗਏ ਸੀ, ਉਹਨਾਂ ਕੋਲ ਖੜਾ ਹੈ ਡੈਡੀ।
ਤੇ ਉਹਨਾਂ ਨਾਲ ਇੰਨਾ ਕਾਹਤੋਂ ਰੌਲਾ ਪਾਉਂਦਾ ਫਿਰ, ਖੈਬੜੀ ਜਾਂਦਾ ਉਹਨਾਂ ਨਾਲ?
ਪਤਾ ਨੀ ਡੈਡੀ ਕਹੀ ਜਾਂਦਾ 14 ਟਰਾਲੀ, ਉਹ ਕਹੀ ਜਾਂਦੇ 15 ਟਰਾਲੀਆਂ, ਪਰ ਪੈਸਾ ਪੁੱਛਿਆ ਰੌਲਾ ਪੈ ਰਿਹਾ ਉਹਨਾਂ ਦਾ।
ਅੱਛਾ, ਟਰਾਲੀ ਪਿੱਛੇ ਕੂਚ ਨੀਚ ਹੋ ਰਹੀ ਹੈ।
ਬਾਕੀ ਮੈਨੂੰ ਪਤਾ ਨਹੀਂ।
ਚੱਲ ਤੂੰ ਖੇਡ ਲੈ, ਤੇ ਤੇਰਾ ਡੈਡੀ ਕਿੱਥੇ ਆ?
ਪਤਾ ਨੀ, ਡੈਡੀ ਇੱਧਰ ਨਾ ਵਗ ਗਿਆ।
ਅੰਦਰ ਨੂੰ ਗਿਆ?
ਅੰਦਰ ਨੂੰ ਨਾ।
ਚੱਲ ਮੈਂ ਦੇਖਦੀ ਆ ਫਿਰ, ਪੁੱਛਦੀ ਆ। ਚੱਲ ਤੂੰ ਖੇਡ ਲੈ ਜਾ ਕੇ, ਤੂੰ ਕੀ ਲੈਣਾ ਮੈਂ ਹੀ ਪੁੱਛਦੀ ਆ ਉਹਨੂੰ ਕੀ ਗੱਲ ਆ ਇਹ ਜੀ, ਇੰਨਾ ਕਾਹਤੋਂ ਰੌਲਾ ਪਾਈ ਜਾਂਦਾ?
ਚੱਲ ਤੂੰ ਪੁੱਛ।
ਕਹਿੰਦੇ 15 ਟਰਾਲੀਆਂ।
ਕੀ ਕਰੀਏ ਨਾ, ਇੰਨਾ ਕਾਹਤੋਂ ਰੌਲਾ ਪਾਈ ਜਾਂਦਾ ਸੀ ਬਾਹਰ?
ਉਹ ਰੌਲਾ ਕਰੋ ਯਾਰ, ਮੇਰੀ ਗੱਲ ਸੁਣੋ, ਉਹ ਤੂੜੀ ਨਹੀਂ ਪਵਾਈ ਸੀ ਨਾ ਤੋਂ?
ਹਾਂ।
ਤੇ ਉਹ ਪਹਿਲਾਂ ਤਾਂ ਆਪਾਂ ਇੱਕ ਦਿਨ ਤਾਂ ਉਹਨਾਂ ਤੋਂ ਚਾਰ ਟਰਾਲੀਆਂ ਪਵਾਈਆਂ।
ਲਿਖੀਆਂ ਹੋਣਗੀਆਂ ਤੂੰ?
ਹਾਂ, ਲਿਖੀਆਂ। ਇੱਕ ਦਿਨ 10 ਟਰਾਲੀਆਂ ਪਾਈਆਂ।
ਉਹ ਵੀ ਲਿਖੀਆਂ?
ਹਾਂ, ਲਿਖੀਆਂ।
ਹਾਂ।
ਤੇ ਟਰਾਲੀਆਂ ਬਣਦੀਆਂ ਗਈਆਂ ਸਾਰੀਆਂ 14।
ਹਾਂ।
ਚਾਰ ਇੱਕ ਦਿਨ 10 ਤੇ 10 ਤੇ 4 14 ਹੀ ਬਣੀਆਂ।
ਹਾਂ।
ਚਲੋ, ਤੇ ਉਹ ਮੈਨੂੰ ਬੋਲਦੇ, ਕਹਿੰਦੇ 15 ਟਰਾਲੀਆਂ ਤੂੜੀ ਦੀਆਂ ਪਾਈਆਂ। ਮੇਰੀ ਗੱਲ ਸੁਣ, 15 14 ਟਰਾਲੀਆਂ ਦੇ ਤਾਂ ਬਣਦਾ ਕਿ 4900 ਰੁਪਈਆ।
ਹਾਂ।
ਹੈ, ਤੇ 15 ਟਰਾਲੀਆਂ ਦਾ ਬਣਦਾ 5250 ਰੁਪਈਆ। ਹੁਣ 350 ਰੁਪਈਆ ਉਹਨਾਂ ਨੂੰ ਮੈਂ ਕਿਵੇਂ ਵੱਧ ਦੇ ਦਿਆਂ ਭਲਾ?
ਮੇਰੀ ਗੱਲ ਸੁਣ ਇੱਕ ਤੂੰ ਪਹਿਲਾਂ।
ਹਾਂ।
ਤੇਰੇ ਚ ਲਿਖਣ ਚ ਫਰਕ ਰਹਿ ਗਿਆ ਹੁਣ।
ਯਾਰ ਤੂੰ ਵੀ ਉਹਨਾਂ ਦਾ ਪੱਖ ਲੈਣ ਲੱਗੀ ਭਲੀ।
ਉਹਨਾਂ ਦਾ ਪੱਖ ਨਹੀਂ ਲੈਂਦੀ, ਤੇ ਇੱਥੇ ਤਾਂ 4900 ਬਣਦਾ ਹੈ, ਤੇ ਇੱਕ ਟਰਾਲੀ ਦਾ 350 ਹੀ ਬਣੂ ਹੋਰ।
ਹਾਂ, 350।
ਤੇ ਫੇਰ ਕਿੱਥੇ ਤੂੰ 5250 ਬਣਦਾ, ਕਿੱਥੇ ਤੂੰ ਉਹਨਾਂ ਨੂੰ 50 ਰੁਪਏ ਵੱਧ ਦੇ ਖੁਸ਼ ਹੋ ਕੇ, 5300 ਦੇ।
ਤੇ ਗਾਂਹ ਨੂੰ ਤੇਰੇ ਗਰੀਬ ਬੰਦੇ ਭੱਜ ਕੇ ਆਉਣਗੇ। ਐਵੇਂ ਕਿਸੇ ਨਾ ਗਰੀਬ ਬੰਦੇ ਦੀ ਹਾਅ ਮਾਰ ਜਾਂਦੀ ਹੁੰਦੀ।
ਪਾਲੀ, ਮੈਂ ਤਾਂ ਉਹਨਾਂ ਨਾਲ ਬਾਹਲੀ ਬਹਿਸ ਕਰੀ, ਮੈਂ ਆਖਿਆ ਮੈਂ ਸਾਡੀ ਤੂੜੀ ਲੱਗਣੀ ਨਹੀਂ ਵਾਸਤੇ।
ਤੇ ਫੇਰ ਅਗਲੇ ਢਿੱਡ 'ਚ ਕੀ ਕੁਛ ਤੈਨੂੰ ਹਾਅ ਦਿੰਦੇ ਹੋਣਗੇ।
ਗੱਲ ਤਾਂ ਗੱਲ ਤਾਂ ਤੇਰੀ ਠੀਕ ਹੈ।
ਦਿੰਦੇ ਆ ਕਿ ਨਹੀਂ ਹਾਅ? ਫੇਰ ਕਦੇ ਵੇਲੇ ਕਿਸੇ ਦੀ ਦਰਸੀਸ ਲੱਗ ਜਾਂਦੀ ਹੁੰਦੀ ਆ।
ਕਿਸੇ ਦਾ ਦਿਲ ਦੁਖੀ ਕਰਨਾ ਠੀਕ ਨਹੀਂ ਹੁੰਦਾ।
ਹਾਂ, ਦਿਲ ਦੁਖੀ ਨਹੀਂ ਕਰਨਾ, ਇਹ ਕਿਸੇ ਦੀ ਹਾਅ ਲੱਗ ਜਾਂਦੀ ਆ, ਐਵੇਂ ਨਹੀਂ ਕਿਸੇ ਨੂੰ ਦੁਖੀ ਕਰੀਦਾ ਹੁੰਦਾ।
ਉਹ ਮੈਂ ਤਾਂ ਐਂ
ਬੇਈਮਾਨਾ ਕਦੇ ਕਿਸੇ ਨਾਲ ਨਾ ਕਰੇ, ਗਰੀਬ ਬੰਦੇ ਨਾਲ।
ਉਹ ਯਾਰ, ਮੈਂ ਇੱਕ ਤਾਂ ਮੇਰੇ ਗੱਲ ਹੁਣ ਦਿਨ ਬਾਹਲੇ ਹੋ ਗਏ, ਉਹ ਕਹਿੰਦੇ ਅਸੀਂ 15 ਵਾਰੀ ਮੈਥੋਂ ਮਗਰੋਂ ਗਏ, ਕਈ ਗੇੜੇ ਮਾਰ ਗਏ ਉਹ ਤੂੜੀ।
ਕਈ ਵਾਰੀ ਆਏ ਆ ਘਰੇ ਤਾਂ ਉਹ ਵਿਚਾਰੇ, ਮੈਂ ਮੋੜ ਦਿੰਦੀ ਆ, ਮੈਂ ਬਈ ਹੈ ਨਹੀਂ ਘਰੇ ਉਹ।
ਅੱਛਾ ਬਾਈ, ਫਿਰ ਤਾਂ ਉਹ ਸੱਚੇ ਆ, ਮੈਨੂੰ ਕਹਿੰਦੇ ਅਸੀਂ ਬਾਈ ਤੇਰੇ ਗੇੜੇ 15 ਮਾਰ ਗਏ ਘਰੇ।
ਆਏ ਆ।
ਅੱਛਾ, ਆਏ ਆ?
ਤੇ ਮੈਂ ਹੀ ਦੱਸਣਾ ਦੱਸਣਾ ਭੁੱਲ ਜਾਨੀ ਕਿ ਤੂੰ ਵੀ ਉਹਦੀ ਭੱਜ ਜਾਣਾ ਕੰਮਾਂ ਧੰਦੇ ਚ ਖੇਤ ਬੰਨੇ, ਤੇ ਮੈਂ ਵੀ ਹੁਣ ਕਿਹੜੇ ਵੇਲੇ ਦੱਸਾਂ ਭੁੱਲ ਜਾਨੀ ਆ। ਤੇ ਐਵੇਂ ਨਾ ਬੇਈਮਾਨਾ ਨਾ ਕਰੇ ਕਿਸੇ ਨਾਲ ਬੇਈਮਾਨਾ, ਜੇ ਬੇਈਮਾਨਾ ਕਰੇ ਢਿੱਡ ਚ ਅਗਲਾ ਪਤਾ ਕਿੰਨੀਆਂ ਦਰਸੀਸਾਂ ਦੇਊਗਾ।
ਆਹੋ, ਕਿਸੇ ਪਾਸੇ ਹੋਰ ਕਿਸੇ ਪਾਸੇ ਹੋਰ ਨਿਕਲ ਜਾਣਗੇ।
ਆਪਾਂ ਨੂੰ ਸੀਸ ਨਹੀਂ ਦਿੰਦਾ ਉਹ। ਹਾਂ, ਨਿਕਲ ਜਾਣੇ, ਕਿਸੇ ਪਾਸੇ ਹੋਰ ਨਿਕਲ ਜਾਂਦੇ ਆ ਬੇਈਮਾਨ ਦਾ।
ਗੱਲ ਤੇਰੀ ਵਾਲੀ ਆ, 2-400 ਰੁਪਏ ਖਾਤਰ ਹੁਣ ਕਿਉਂ ਹਨਾ ਐਵੇਂ ਚੱਲ ਫਿਰ ਮੈਂ ਉਹਨਾਂ ਦੇ ਪੈਸੇ ਦੇ ਕੇ ਆਉਣਾ ਫਿਰ ਹਨਾ।
ਕਿਉਂ? ਹਾਂ। ਤੂੰ 52.5 ਦੀ ਥਾਂ 5300 ਦੇ ਕੇ ਆਈਂ ਤੂੰ ਉਹਨਾਂ ਨੂੰ, 50 ਰੁਪਏ ਵੱਧ ਹੀ ਦੇਈਂ। ਆ ਲਓ ਭਾਈ 50 ਰੁਪਏ ਦਾ ਆਪਦਾ ਕੋਈ ਚੀਜ਼ ਖਾ ਲੈ ਦੁਕਾਨ ਤੋਂ।
ਨਾਲੇ ਉਹਨਾਂ ਦਾ ਫਿਰ ਮਨ ਖੁਸ਼ ਹੋ ਜਾਊਗਾ।
ਹਾਂ, ਮਨ
ਹੁਣ ਨਾ, ਹੁਣ ਪੂਰਾ ਮਨ ਦੁਖੀ ਹੋ ਕੇ ਗਿਆ ਮੈਂ।
ਆਹ ਕਣਕ ਦੀ ਰੇਹੜੀ ਹੁੰਦੀ ਹੈ ਜਿਹੜੀ, ਉਹ ਰੇਹੜੀ ਦੀ ਦੇਤੇ ਆਖ 50 ਰੁਪਏ ਮੈਂ ਤੁਹਾਨੂੰ ਭਾਈ।
ਚੱਲ ਆ ਵੀ ਤੇਰੀ ਗੱਲ ਠੀਕ ਹੈ ਨਾ।
ਹੈਂ?
ਚੱਲ ਫਿਰ ਮੈਂ ਉਹਨਾਂ ਦੇ ਪੈਸੇ ਫੜਾ ਕੇ ਆਉਣਾ ਨਾ।
ਪੈਸੇ ਫੜਾ ਕੇ, ਗਰੀਬ ਬੰਦੇ ਦੀ ਹਾਅ ਮਾਰ
ਉਹ ਇੱਕ ਟਰਾਲੀ ਖਾਤਰ ਯਾਰ, ਤੇਰੀ ਗੱਲ ਤੇਰੀ ਵਾਲੀ ਹੈ ਨਾ।
ਪਿੱਛੇ ਨਾ ਐਵੇਂ ਇੰਨਾ ਕਿੰਨਾ ਮਨ ਦੁਖੀ ਹੋਊ ਵਿਚਾਰੇ ਦਾ।
ਹੋਰ ਆ, ਮੈਥੋਂ ਬਾਹਲਾ ਕੁਛ ਬੋਲਿਆ ਗਿਆ। ਮੈਂ ਕਹਿੰਦਾ ਉਹਨਾਂ ਤੋਂ ਠੀਕ ਹੈ।
ਉਹਨਾਂ ਤੋਂ ਗਲਤੀ ਮੰਨਣੀ। ਕੋਈ ਨਹੀਂ, ਆਪਾਂ ਕੋਈ ਛੋਟੇ ਨਹੀਂ ਹੁੰਦੇ, ਵੱਡੇ ਨਹੀਂ ਹੁੰਦੇ, ਵੀ ਉਹ ਗਰੀਬ ਆ ਤਾਂ ਆਪਾਂ ਵੀ ਅਮੀਰ ਆ ਤੇ ਆਪਾਂ ਛੋਟੇ ਹੋ ਜਾਵਾਂਗੇ ਮਾਫੀ ਮੰਗਣ।
ਹਾਂ, ਸਹੀ।
ਕੋਈ ਛੋਟਾ ਬੰਦਾ ਨਹੀਂ ਵੱਡਾ ਹੁੰਦਾ, ਖੂਨ ਤਾਂ ਇੱਕੋ ਹੀ ਹੁੰਦਾ ਬੰਦੇ 'ਚ।
ਇੱਕੋ ਹੀ ਹੁੰਦਾ, ਹਾਂ।
ਹਾਂ, ਇਨਸਾਨ ਤਾਂ ਇੱਕੋ ਹੀ ਆ। ਤੂੰ ਕੋਈ ਛੋਟਾ ਵੱਡਾ ਨਹੀਂ, ਤੂੰ ਉਹਨਾਂ ਤੋਂ ਮਾਫੀ ਮੰਗੀ।
ਇੱਕ ਆਪਾਂ ਤੋਂ ਹੋਰ ਗਲਤੀ ਹੋਈ ਬਾਲੀ, ਮੇਰੀ ਗੱਲ ਸੁਣ, ਉਹਨਾਂ ਨੂੰ ਨਾ ਪਾਣੀ ਵਿਚਾਰਿਆਂ ਨੂੰ ਆਪਾਂ ਤੱਤਾ ਤੱਤਾ ਹੀ ਪੀਆਈ ਗਏ ਯਾਰ। ਵੇਖਿਓ ਅੰਦਰ ਵੜਦੇ ਸੀਗੇ, ਹੁਣ ਮੈਨੂੰ ਹਾਂ ਗੱਲ ਦਾ ਵੀ ਲਾਂਭਾ ਦਿੱਤਾ ਉਹਨਾਂ ਨੇ, ਕਹਿੰਦੇ ਬਾਈ
ਪਾਣੀ ਤਾਂ ਬਾਈ ਤੁਹਾਡੇ ਫਾਇਦੇ ਵਾਸਤੇ ਹੀ ਆ ਤੱਤਾ। ਜੇ ਤੁਹਾਨੂੰ ਠੰਡਾ ਦਿੰਦੇ ਤੁਸੀਂ ਤੂੜੀ 'ਚ ਜਾਮ ਹੋ ਜਾਂਦੇ।
ਹਾਂ ਵੀ ਗੱਲ।
ਜਾਮ ਆਏ ਹੁੰਦੇ ਕਿਉਂ ਗਰਦਾ ਜਾਂਦਾ ਅੰਦਰ ਠੰਡੇ ਪਾਣੀ, ਤੁਸੀਂ ਜਾਮ ਹੋ ਜਾਂਦੇ ਆ।
ਸਹੀ ਗੱਲ ਹੈ, ਹਾਂ।
ਪਾਣੀ ਤਾਂ ਕੋਸਾ ਨਿੱਘਾ ਹੀ ਠੀਕ ਸੀ ਆਪ ਤੁਹਾਡੇ ਲਈ।
ਚੱਲ ਠੀਕ ਹੈ, ਚੱਲ।
ਉਹਦਾ ਮੈਨੂੰ ਕੋਈ ਨਾ ਬਣ ਜਾਓ, ਤੱਤਾ ਤਾਂ ਮੇਰੇ ਘਰ ਵਾਲੇ ਨੇ ਦਿੱਤਾ।
ਹਾਂ, ਵੀ ਆਹ ਚੱਕੋ ਬਈ ਪੈਸੇ, ਠੀਕ ਹੈ।
ਹਾਂ।
ਠੀਕ ਹੈ ਗੱਲ, ਹਾਂ।
ਆ ਉਹ ਤਾਂ ਠੰਡਾ ਪਾਣੀ ਤੁਹਾਡੇ ਭਲੇ ਵਾਸਤੇ ਦਿੱਤਾ ਨਹੀਂ।
ਚੰਗਾ ਫਿਰ ਮੈਂ ਚੱਲ ਮੈਂ ਫੜਾ ਕੇ ਆਉਣਾ ਫਿਰ ਉਹਨਾਂ ਦੇ।
ਦੇ ਆ ਉਹਨਾਂ ਨੂੰ ਪੈਸੇ।
Jagsir Karamgarh ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜੀ ਹੁਣੇ ਤੁਸੀਂ ਸਕਰੀਨ ਤੇ ਵੀਡੀਓ ਦੇਖੀ ਹੈ, ਵੀਡੀਓ ਵਧੀਆ ਲੱਗੀ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਫੇਰ ਮਿਲਾਂਗੇ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਰਨ ਵਾਲੇ ਨਾਮ ਸੁਣੋ ਜੀ: ਬਲਤੇਜ ਸਿੱਧੂ, ਜਸਵਿੰਦਰ ਭੁੱਲਰ, ਸੁਖਦੀਪ ਸਿੱਧੂ, ਜਗਤਾਰ ਸਿੰਘ ਬਲੌਗ, ਬੂਟਾ ਸਿੱਧੂ। ਇਹ ਕਮੈਂਟ ਕਰਨ ਵਾਲੇ ਨਾਮ ਸੀਗੇ ਜੀ। ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਤੁਹਾਡਾ ਕਮੈਂਟ ਵਿੱਚ ਨਾਂ ਜ਼ਰੂਰ ਬੋਲਿਆ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।